ਦੀ ਵਾਰਡਬੰਦੀ ਨੂੰ ਲੈ ਕੇ ਜਿਹੜਾ ਅ, ਆਪਸੀ ਜਿਹੜਾ ਤਕਰਾਰ ਚੱਲ ਰਿਹਾ ਸੀ, ਉਸ ਤਕਰਾਰ ਦੇ ਉੱਪਰ ਅੱਜ ਗੱਲਬਾਤ।
ਸਾਡੇ ਭਰਾਵਾਂ ਨੂੰ ਬੇਨਤੀ ਹੈ, ਸਾਡੀਆਂ ਭੈਣਾਂ ਨੂੰ ਬੇਨਤੀ ਹੈ ਕਿ ਆ ਕੇ ਅੱਗੇ ਬੈਠੋ। ਆਪਣੀ ਸੂਬਾ ਕਮੇਟੀ ਜਾਇਜ਼ਾ ਟੀਮ ਆ ਜਿਹੜੀ, ਉਹ ਪੂਰਾ ਜਾਇਜ਼ਾ ਬਣਾ ਰਹੀ ਆ। ਇਹ ਤੋਂ ਪਹਿਲਾਂ ਕਿਉਂਕਿ ਆਪਾਂ
ਤੁਸੀਂ ਸਾਡੇ ਡਾਂਗਾ ਲਈ ਬੈਠੇ ਹੋ, ਤੁਹਾਡੇ ਕੋਲ ਹਥਿਆਰ ਹੈ, ਸਾਡੇ ਕੋਲ ਗੰਨ ਹੈ, ਫਿਰ ਤੁਸੀਂ ਭਿੜ ਲਓ, ਸਾਡੇ ਨੂੰ ਮਾਰ ਦਿਓ।
ਨਹੀਂ, ਸਾਡਾ ਰਾਹ
ਨਹੀਂ ਨਹੀਂ, ਸਾਨੂੰ ਮਾਰ ਦਿਓ, ਤੁਹਾਡਾ ਰਾਹ ਤੁਸੀਂ ਸਾਡੇ ਖੇਤਾਂ 'ਚ ਵੜੇ ਹੋ ਆ ਕੇ।
ਆਹ ਏਡੀਸੀ ਸਾਹਿਬ ਖੜੇ ਕਰੋ ਗੱਲ।
ਤੁਸੀਂ ਉੱਥੇ ਬੰਦਾ ਉੱਥੇ ਭਿੜਦੇ ਸੀ ਜਾ ਕੇ ਪਿੰਡ, ਤੁਸੀਂ ਨਾਲ ਸੀ ਪੂਰੇ ਪਿੰਡ ਵਿੱਚ ਉੱਥੇ ਬਚਾ। ਤੁਹਾਡੇ ਬੰਦੇ ਕਰਕੇ ਲਾਠੀ ਚਾਰਜ ਕਰਦਾ ਤੁਸੀਂ।
ਬੰਦਾ ਨਹੀਂ ਫੜਿਆ ਜੀ।
ਤਿੰਨ ਬੰਦੇ ਨਹੀਂ।
ਟਰਾਲੀ ਕਾਹਤੋਂ ਫੜੀ ਆ ਸਾਡੀ?
ਇੱਕ ਵੀ ਬੰਦਾ ਹੈ ਨਹੀਂ।
ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲੀ ਤਾਂ ਤਾਂ ਲੈ ਆਏ ਸੀ।
ਨਹੀਂ, ਹੁਣ ਲੈ ਜਾਓਗੇ ਟਰਾਲੀ?
ਰੋੜਿਆਂ ਨਾਲ ਭਰੀ ਪਈ ਹੈ।
ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ, ਹੁਣ ਤੁਸੀਂ ਲੈ ਜਾਓਗੇ ਟਰਾਲੀ?
ਅਸੀਂ ਕਾਹਨੂੰ ਲਿਜਾਣੀ ਹੈ?
ਸਾਡੀ ਟਰਾਲੀ ਦੇ ਦਿਓ, ਜੇ ਗੱਲ ਕਰਨੀ ਉਹ ਤੋਂ ਬਾਅਦ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ।
ਉਹ ਪਿੰਡ ਵਾਲਿਆਂ ਨੇ ਦੱਸਿਆ ਟਰਾਲੀ 'ਚ ਰੋੜੇ ਇਹਨਾਂ ਨੇ ਧਰੇ ਨੇ ਜੀ।
ਜਾਂ ਤਾਂ ਟਰਾਲੀ ਦੇ ਦਿਓ, ਜੇ ਪਿੜਨਾ ਪਿੜ ਲਿਓ।
ਰੋੜੇ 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 ਪੁਲਿਸ ਨੇ। ਅਸੀਂ ਕਿੱਥੇ ਬਣਾ ਲਏ ਜੀ ਬੰਬ?
ਰੋੜੇ ਥੋੜਾ ਸਾਡੇ
ਨਹੀਂ, ਗੋਲੀਆਂ ਦਾ ਹੋਰ ਸਾਡੇ ਕੋਲੇ ਹੈ ਕੀ?
ਕਿੱਥੇ ਬਣਾ ਲਏ?
ਸਾਡੇ ਬੰਦੇ ਬਾਹ।
ਤੁਸੀਂ ਉੱਥੇ ਬੰਬ ਨਹੀਂ ਮਾਰੇ? ਉੱਥੇ ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਅਸੀਂ ਬੰਬ ਨਹੀਂ ਬਣਾਏ ਹੈਗੇ, ਅਸੀਂ ਬੰਬ ਕਿੱਥੋਂ ਬਣਾ ਲਏ?
ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ।
ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ ਵੀਹ ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭੜਨਾ ਭੇੜ ਲਿਓ।
ਚਲ ਲੈ ਰੋੜੇ ਲਾ ਕੇ ਦੇ ਰੋੜੇ ਲਾ ਕੇ ਦਿਆਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਗੱਲ ਵੱਢ ਲਾਂਗੇ।
ਨਾ ਨਾ, ਐ ਨਹੀਂ ਪੱਟ ਲੇਗਾ, ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਭੜਦਾ ਭੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਉਹਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਮੈਨੂੰ ਪਤਾ ਪੰਗਾ ਲਿਆ, ਦਸ ਦਸ ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਬਾਂਹ ਭੰਨੀ। ਕਿੱਥੋਂ ਆ ਗਿਆ? ਟੱਡੀ ਕਰਕੇ ਲਾਈ ਸੀ।
ਦਸ ਦਸ ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਣੇ ਆ ਤਾਂ ਦੱਸੋ, ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ, ਉਰੇ ਨਹੀਂ ਹੁੰਦੇ ਇੱਥੇ।
ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਮਾਰ ਦੋ, ਅਸੀਂ ਤਾਂ ਆਪਦੇ ਬਣਾ ਕੇ
ਹੋਰ ਪਿੱਛੇ ਕਰ ਲਓ, ਅਸੀਂ ਲੈ ਲੈਣਾ ਟਰਾਲੀ, ਅਸੀਂ ਨਹੀਂ ਭੇਜਦੇ।
ਪਿੱਛੇ ਕਰ ਲਿਓ, ਅਸੀਂ ਲੈ ਲਾਂਗੇ।
ਅਸੀਂ ਟਰਾਲੀ ਲੈ ਲਾਂਗੇ।
ਬੰਦੇ ਰੋਕੋ।
ਤੁਸੀਂ ਬੰਦਾ ਦੇ ਦਿਓ ਟਰਾਲੀ।
ਮੈਂ ਕੱਢ ਕੇ
ਜੇ ਤੁਹਾਨੂੰ ਧਮਕੀ ਕੱਢ ਲਿਓ।
ਤੂੰ ਲਿਆਓ ਬੰਦਾ ਦੇ ਇੱਕ ਡਰਾਈਵਰ।
ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ।
ਤੁਸੀਂ ਪਿੱਛੇ ਹਟਾ ਦਿਓ, ਹੋਰ ਪਿੱਛੇ ਹਟਾਓ, ਅਸੀਂ ਟਰਾਲੀ ਲਿਆਵਾਂਗੇ।
ਫਿਰ ਤੁਸੀਂ ਆਦਾ ਬੰਦਾ ਨਾ ਇੱਥੋਂ ਉਹ ਬੰਦੇ ਪਾਸੇ ਕਰੋ।
ਨਹੀਂ ਨਹੀਂ ਆਉਂਦੇ। ਉਹ ਬੰਦੇ ਤਾਂ ਖੇਤਾਂ 'ਚ ਰਹਿਣਗੇ।
ਪਰ ਸਾਡੀ
ਤੁਸੀਂ ਕਿਵੇਂ ਕਰਨਾ ਹੈ, ਉਵੇਂ ਕਰਨਾ ਹੈ।
ਕੋਈ ਤਾਂ ਮੰਨ ਲਓ।
ਬੰਬ ਹੈ।
ਤੇ ਬੰਬ ਦੇ ਅੱਗੇ ਅੱਗੇ ਲੜ- ਲੜੇ ਯਾਰ।
ਇਹ ਯਾਰ ਲੜ ਲਓ ਯਾਰ, ਲੜਨਾ ਹੈ। ਤੁਸੀਂ ਲੜ ਲਓ ਯਾਰ।
ਅਸੀਂ ਲੜਨ ਦੀ ਗੱਲ ਨਹੀਂ ਅਸੀਂ ਵਾਪਸ ਕਰ ਦਿੰਦੇ।
ਮਰਨ ਵਾਸਤੇ ਆਏ, ਮਾਰ ਦਿਓ। ਸਾਡੀ ਟਰਾਲੀ ਦੇ ਦੇ ਦੋ, ਨਹੀਂ ਗੱਲ ਤੁਹਾਡੇ ਕੋਲੋਂ ਵੱਧ ਹੈ। ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰ, ਉਹਨਾਂ ਨੇ ਲੱਤ ਬਾਹਾਂ ਤੋੜਦੀਆਂ।
ਸਾਡੇ ਨਹੀਂ ਤੋੜੀ ਦਿੱਤੀ।
ਕਿਹਦਾ ਕਿੱਥੇ ਟੁੱਟੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ।
ਤੁਹਾਡੇ ਤਾਂ ਵੀ ਮਾਰਤੇ ਸੀ, ਸਾਡੇ ਹੀ ਆ ਉਹ ਵੀ।
ਉਹ ਸਾਰੇ ਤੁਹਾਡੀ ਹੈ ਪ੍ਰਧਾਨ ਜੀ।
ਵੀ ਸਾਡੇ ਹੀ ਆ, ਸਾਰੇ ਸਾਡੇ ਹੀ ਹੈ। ਠੀਕ ਹੈ, ਖੜਾ ਸਰਕਾਰ ਵਾਲੇ ਪਾਸੇ। ਤੇਰੀ ਕੋਈ ਮਜਬੂਰੀ ਹੋਊਗੀ।
ਮਜਬੂਰੀ ਤੇਰੀ ਮਜਬੂਰੀ ਆ।
ਮੇਰੀ ਮਜਬੂਰੀ ਹੈ ਜ਼ਮੀਨਾਂ ਬਚਾਉਣ ਦੀ।
ਅਸੀਂ ਤੁਹਾਨੂੰ
ਨਹੀਂ, ਫੋਰਸ ਪਿੱਛੇ ਹਟਾਓ।
ਤੁਸੀਂ ਪਿੱਛੇ ਬੰਦੇ ਪਿੱਛੇ ਗੱਲ ਹੋਈ ਲਿਆ ਡਰਾਈਵਰ ਵਾਲਾ ਪ੍ਰਧਾਨ ਇੱਥੋਂ ਤੱਕ ਹਾਂ, ਇਦੋਂ ਗਾਣ ਆ ਗਏ।
ਹੋਰ ਕਿਸੇ ਕਰ ਲਓ, ਅਸੀਂ ਇਦੋਂ ਕਹਾਣੀ ਵੱਧਦੀ। ਇਦੋਂ ਕਹਾਣੀ ਵੱਧਦੀ।
ਆਪਣੇ ਫੈਸਲੇ ਵਾਰ ਐਕਸੀਡੈਂਟ ਹੋਇਆ ਹੈ। ਫੈਸਲੇ ਵਾਰ ਟਕਰਾਅ ਹੋਏ ਨੇ। ਆਪਾਂ ਨੇ ਆਪ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਪਰ ਮੈਂ ਕਹਿੰਦਾ ਤੁਹਾਨੂੰ ਲੱਗਦਾ ਡਰ ਲੱਗਦਾ ਬਾਈ ਪਰ ਵਿੱਚੋਂ ਨਾ ਭੱਜਿਓ।
ਇਹਦੇ ਦਿਖਾ ਦਿਓ ਜੀ ਬੰਬ ਕਿੱਥੇ ਹੈ ਜਿਹੜੇ ਪੈਟਰੋਲ ਬੰਬਾਂ ਦੇ ਸੀ।
ਸਰਕਾਰ ਨੇ
ਆ ਬਾਹਲੇ ਸਾਰੇ ਪ- ਪੱਤਰਕਾਰ ਨੂੰ ਮੈਂ ਕਹਿੰਦਾ ਜੀ ਪੈਟਰੋਲ ਪੰਪ ਦਿਖਾ ਦਿਓ ਕਿੱਥੇ ਹੈ।
ਦੱਸਦਾ ਪ੍ਰਧਾਨ ਜੀ, ਪਤਾ ਕੀ ਆ ਜਿਹੜੇ
ਆ ਜਾਓ।
ਨਹੀਂ, ਗੋਲੀਆਂ ਦਾ
ਹੋਰ ਸਾਡੇ ਕੋਲ ਹੈ ਕੀ?
ਕਿੱਥੇ ਬਣਾ ਲਏ?
ਸਾਡੇ ਬੰਦੇ ਬਾਹ
ਤੁਸੀਂ ਉੱਥੇ ਬੰਬ ਨਹੀਂ ਮਾਰੇ? ਉੱਥੇ ਉੱਥੇ ਅਥਰੂ ਗੈਸ ਦਾ ਬਦਲਾ ਲਾਉਣਾ ਤੁਸੀਂ।
ਅਸੀਂ ਬੰਬ ਨਹੀਂ ਬਣਾਏ ਹੈਗੇ, ਅਸੀਂ ਬੰਬ ਕਿੱਥੋਂ ਬਣਾ ਲਏ?
ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ।
ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ ਵੀਹ ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ ਜੇ ਪੜਨਾ ਪੈਣ ਲਈ।
ਚੱਲ ਲੈ
ਕੋਈ ਨਹੀਂ, ਆਪਾਂ ਰੋੜੇ ਲਾ ਕੇ ਦੇ ਦੇਣੇ ਟਰਾਲੀ।
ਰੋੜੇ ਲਾ ਕੇ ਦਿਆਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਗੱਲ ਪੱਟ ਲਾਂਗੇ।
ਨਾ ਐ ਨਹੀਂ ਪੱਟ ਲੇਗਾ ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਉਹਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਮੈਨੂੰ ਪਤਾ ਪੰਗਾ ਲਿਆ, ਦਸ ਦਸ ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਬਾਂਹ ਭੰਨੀ ਕਿੱਥੋਂ ਆਇਆ? ਟੱਡੀ ਕਰਕੇ ਲਾਈ ਸੀ।
ਦਸ ਦਸ ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਂਦੇ ਆ ਤਾਂ ਦੱਸੋ, ਕਿੱਥੇ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ, ਉਰੇ ਨਹੀਂ ਹੁੰਦੇ ਤੇ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਮਾਰ ਦੋ।
ਰੋੜਿਆ ਵੀ ਗੱਲ ਸੁਣੋ, ਅਸੀਂ ਕਿਸੇ ਦਾ ਰਾਹ ਨਹੀਂ ਰੋਕਿਆ। ਜਦੋਂ ਤੁਸੀਂ ਸ਼ੇਰ ਦੇ ਕਿਸੇ ਦਾ ਰੋਕਿਆ ਰਾਹ? ਅਸੀਂ ਰੋਕਿਆ, ਇਹਨੇ ਰੋਕਿਆ ਤੇ ਟਰਾਲੀ ਲੱਗ ਰੋਕਿਆ ਇੱਥੇ
ਜੇ ਡਰਦੇ ਆ ਪਿੰਡ ਚ ਵੀ ਆ ਕੇ ਧਾਰ ਨਾਲ। ਨਹੀਂ, ਗੱਲ ਡੇਗੀ ਸਾਡੇ ਕੋਲ।
ਲਵੇ ਤੀਗਾ ਜੀ, ਗੱਡੀ ਚ ਗੱਡੀ ਚੜਿਆ ਕਿਹੜੇ ਕਿਹੜੇ ਮੈਂ ਲਵੇ ਤੀਗਾ ਜੀ।
ਇੱਕ ਮਿੰਟ।
ਸੁਣੀ ਆ ਅਸੀਂ ਕਿੰਨੀ
ਮਾੜੀ ਮੇਰੀ ਸੁਣ ਲਓ, ਮੇਰੀ ਸੁਣ ਲਓ। ਦੇਖੋ, ਜਿਹੜੇ ਅਸੀਂ ਤੇ ਜਿਹੜੇ ਸਾਡੇ ਬੰਦੇ ਇੱਥੇ ਸੀਗੇ, ਉਹਨਾਂ ਦਾ ਸਾਨੂੰ ਫੋਨ ਗਿਆ, ਮੈਂ ਤੁਹਾਨੂੰ ਰਿਕਾਰਡਿੰਗਾਂ ਮੈਂ ਕੱਢ ਕੇ ਸੁਣਾ ਦਿੰਦਾ। ਉਹ ਕਹਿੰਦਾ ਵੀ ਚਾਰ ਸਵੇਰੇ ਪੁਲਿਸ ਨੇ ਘੇਰ ਲਏ, ਫਿਰ ਉਹਦਾ ਫੋਨ ਨਾਲ ਹੀ ਤੁਰਤ ਗਿਆ ਵੀ ਖਿੱਚ ਤੂੰ ਸ਼ੁਰੂ ਹੋ ਗਈ। ਮੈਂ ਖਿੱਚ ਤੂੰ ਤੋਂ ਬਾਅਦ ਕਹਿੰਦਾ ਵੀ ਕੇਰਾਂ ਹਟ ਗਏ, ਅਸੀਂ ਉਦੋਂ ਤੁਰੇ ਨਹੀਂ। ਜਦੋਂ ਲਾਠੀ ਚਾਰਜ ਹੋ ਗਿਆ, ਅਸੀਂ ਫੇਰ ਕਹੇ ਵੀ ਆ ਜਾਓ ਭਾਈ, ਅਸੀਂ ਫੇਰ ਤੁਰੇ।
ਮੈਂ ਤਾਂ ਅਸੀਂ ਤਾਂ ਆਉਂਦੇ ਪਿੱਛੇ ਪਏ ਆ।
ਹੁਣ ਜੇ ਤੁਸੀਂ ਇੰਨੇ ਕੁ ਬੰਦੇ ਨੂੰ ਐਂ ਕੁੱਟ ਕੇ ਯਾਰ
ਗੱਲ ਸੁਣੋ।
ਸਾਨੂੰ ਐਂ ਡਰਾ ਲੋਗੇ ਯਾਰ?
ਗੱਲ ਸੁਣੋ।
ਜਿਹੜਾ ਬੰਦਾ ਜਿਹੜਾ ਬੰਦਾ ਮਰਨ ਲਈ ਤਿਆਰ ਹੋ ਗਏ, ਉਹਨਾਂ ਨੂੰ ਕੌਣ ਡਰਾਊਗਾ?
ਤੁਹਾਡਾ ਕਿਸੇ ਦਾ ਰਸਤਾ ਰੋਕਿਆ? ਟਾਲੀ ਟੇਢੀ ਲਾਉਂਦਾ ਤਾਂ ਇਹਨੇ ਇਹਨਾਂ ਨੂੰ ਗੁਲਾਬ ਸਿਆਣਾ ਪੈਣਾ ਬੰਦਾ ਕਿ ਅਸੀਂ ਤੇ ਨਹੀਂ ਰੋਕਿਆ।
ਅੱਜ ਤਾਂ ਤੁਸੀਂ ਰੋਕਿਆ, ਅਸੀਂ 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 ਰੋਕ ਗਏ।
ਤੁਸੀਂ ਲੰਘਣਾ ਤਾਂ ਕਰਾਈਏ ਬਸ।
ਅਸੀਂ ਤਾਂ ਰਸਤਾ ਰੋਕਿਆ ਜੀ, ਲੰਘਣਾ ਲੰਘ ਜਾਓ।
ਲੰਘ ਜਾਓ, ਅਸੀਂ ਅਸੀਂ ਉਹਨੂੰ ਕਹਿੰਦੇ ਲੰਘ ਜਾਓ। ਜੇ ਤੁਹਾਨੂੰ ਲੰਘ ਜਾਓ ਤੁਸੀਂ, ਮੋੜੋ ਆਪਦੀ ਫੋਰਸ ਲਿਜਾਓ, ਮੁੜ ਕੇ ਬੈਠ ਕੇ ਗੱਲ ਕਰ ਲਓ ਜੇ ਕੋਈ ਨਿਬੇੜਨੀ
ਟਾਲੀ ਟੇਢੀ ਲਾਈ ਹੋਈ ਸੀ।
ਆਪਾਂ ਥੋੜੀ ਏਡੀਸੀ ਸਾਹਿਬ ਇੱਕ ਮਿੰਟ ਜੀ।
ਤਾਕਤ ਤੁਸੀਂ ਵੱਧ ਹੋ। ਕੋਈ ਰੌਲਾ ਨਹੀਂ, ਤੁਹਾਡਾ ਮੁਕਾਬਲਾ ਨਹੀਂ ਅਸੀਂ ਕਰ ਸਕਦੇ, ਵੱਧ ਹੋ।